ਤੇ ਆਈ ਪੀ ਐਲ ਵਿੱਚ ਅੱਜ ਮੈਚ ਹੋਣ ਜਾ ਰਿਹਾ ਏ ਕਲਕੱਤਾ ਤੇ ਸਨਰਾਈਜ਼ਰ ਹੈਦਰਾਬਾਦ ਦੀਆਂ ਟੀਮਾਂ ਦਾ। ਅਗਰ ਦੋਵਾਂ ਟੀਮਾਂ ਦੀ ਗੱਲ ਕਰੀਏ ਨਾ, ਤੇ ਦੋਵੇਂ ਟੀਮਾਂ ਕਾਫੀ ਸਧਾਰਨ ਖੇਡਦੀਆਂ ਪਈਆਂ ਨੇ ਇਸ ਆਈ ਪੀ ਐਲ ਵਿੱਚ। ਹਾਲਾਂਕਿ ਸਨਰਾਈਜ਼ਰ ਹੈਦਰਾਬਾਦ ਦੇ ਕੋਲ ਨਾ ਵੇਖਿਆ ਜਾਵੇ ਤੇ ਯਾਰ ਬੜੀ ਖਤਰਨਾਕ ਬੈਟਿੰਗ ਲਾਈਨਅਪ ਆ। ਕਲਾਸਨ ਹੈ, ਟਰੈਵਿਸ ਹੈਡ ਵਾ, ਅਭਿਸ਼ੇਕ ਸ਼ਰਮਾ ਹੈ, ਨਿਤਿਸ਼ ਕੁਮਾਰ ਰੈਡੀ ਹੈ, ਇਸ਼ਾਨ ਕਿਸ਼ਨ ਹੈ, ਤੋ ਇੱਕ ਤੋਂ ਵੱਧ ਇੱਕ ਖਤਰਨਾਕ ਬੱਲੇਬਾਜ਼ ਆ ਸਨਰਾਈਜ਼ਰ ਹੈਦਰਾਬਾਦ ਦੇ ਕੋਲ। ਲੇਕਿਨ ਯਾਰ ਅਜੇ ਤੱਕ ਨਾ ਉਹਨਾਂ ਦੀ ਟੀਮ ਚੱਲੀ ਨਹੀਂ ਆ। ਸਿਰਫ ਇੱਕ ਮੈਚ ਹੀ ਇੱਦਾਂ ਦਾ ਹੋਇਆ ਹੈ ਜਿੱਥੇ ਲੱਗਿਆ ਵੀ ਹਾਂ ਵੀ ਸਨਰਾਈਜ਼ਰ ਹੈਦਰਾਬਾਦ ਦੇ ਬੈਟਸਮੈਨ ਵਾਕਈ ਮੈਂ ਬੜੇ ਖਤਰਨਾਕ ਆ। ਉਹ ਪਹਿਲਾ ਮੈਚ ਸੀ ਹੈਦਰਾਬਾਦ ਦਾ ਜਿੱਥੇ ਉਹਨਾਂ ਨੇ ਦੋ ਸੌ ਛਿਆਸੀ ਰਨ ਬਣਾਏ ਸੀ। ਉਸ ਤੋਂ ਬਾਅਦ ਟਰੈਵਿਸ ਹੈਡ ਵੀ ਫਲੋਪ ਰਹੇ ਆ, ਅਭਿਸ਼ੇਕ ਸ਼ਰਮਾ ਤੇ ਕਿਸੇ ਮੈਚ 'ਚ ਨਹੀਂ ਚੱਲੇ, ਇਸ਼ਾਨ ਕਿਸ਼ਨ ਨੇ ਵੀ ਪਹਿਲੇ ਮੈਚ 'ਚ ਸੌ ਮਾਰੀ ਆ, ਉਸ ਤੋਂ ਬਾਅਦ ਇਸ਼ਾਨ ਕਿਸ਼ਨ ਵੀ ਬੁਰੀ ਤਰ੍ਹਾਂ ਫਲੋਪ ਹੋ ਚੁੱਕੇ ਆ, ਨਿਤਿਸ਼ ਕੁਮਾਰ ਰੈਡੀ ਵੀ ਨਹੀਂ ਚੱਲੇ। ਤਾਂ ਹੈਦਰਾਬਾਦ ਦਾ ਇਹ ਆਈ ਪੀ ਐਲ ਨਾ ਥੋੜ੍ਹਾ ਸਾ ਥੋੜ੍ਹਾ ਘਟੀਆ ਹੀ ਜਾਂਦਾ ਪਿਆ ਆ। ਇਤਨਾ ਵਧੀਆ ਆਈ ਪੀ ਐਲ ਉਹਨਾਂ ਦਾ ਜਾ ਨਹੀਂ ਰਿਹਾ ਬੈਟਿੰਗ ਦੇ ਹਿਸਾਬ ਨਾਲ, ਬੋਲਿੰਗ ਵੀ ਇੰਨੀ ਵਧੀਆ ਨਹੀਂ ਚੱਲਦੀ ਪਈ ਜਿੰਨੀ ਨਹੀਂ ਤੇ ਹੈਦਰਾਬਾਦ ਦਾ ਰੌਲਾ ਸੀ ਨਾ ਕਿ ਹੈਦਰਾਬਾਦ ਦੇ ਕੋਲ ਨਾ ਬੜੇ ਖਤਰਨਾਕ ਬੈਟਸਮੈਨ ਆ, ਬੜੀ ਖਤਰਨਾਕ ਟੀਮ ਆ, ਇਸ ਵਾਰ ਤੇ ਹੈਦਰਾਬਾਦ ਤਿੰਨ ਸੌ ਰਨ ਮਾਰ ਦੇਣੇ ਆ। ਲੇਕਿਨ ਹੈਦਰਾਬਾਦ ਦੇ ਕੋਲ ਨਾ ਇਸ ਵਾਰ ਦੋ ਸੌ ਵੀ ਨਹੀਂ ਹੁੰਦਾ ਪਿਆ। ਉਹ ਕਹਿੰਦੇ ਨਾ ਕਿ ਦੁਕਾਨ ਉੱਚੀ ਆ ਅਤੇ ਉਹਦੇ ਜਿਹੜੇ ਪਕਵਾਨ ਆ ਉਹ ਫਿੱਕੇ ਆ, ਉਹ ਗੱਲ ਹੋ ਗਈ ਹੈਦਰਾਬਾਦ ਦੇ ਨਾਲ। ਪਰ ਹੈਦਰਾਬਾਦ ਦੀ ਤਾਂ ਗੱਲ ਹੋ ਗਈ, ਪਰ ਦੂਜੀ ਔਰ ਵੇਖੀਏ ਨਾ ਉਹਨਾਂ ਦਾ ਕਲਕੱਤਾ ਦਾ, ਉਹਨਾਂ ਦੀ ਟੀਮ ਦਾ ਹਾਲ ਇਹਨਾਂ ਤੋਂ ਵੀ ਮਾੜਾ ਹੈ। ਮੁੰਬਈ ਦੇ ਖਿਲਾਫ ਨਾ ਇਹ ਟੀਮ ਇੱਕ ਸੌ ਚੌਦਾਂ ਰਨ 'ਤੇ ਆਲ ਆਊਟ ਹੋ ਗਈ। ਇਹ ਤੇ ਇਹਦੇ ਪਾ ਇਹਨਾਂ ਦੇ ਪਾਸ ਵੀ ਤਕੜੇ ਤਕੜੇ ਪਲੇਅਰ ਆ ਯਾਰ। ਪਲੇਅਰ ਕਿਹੜੇ ਇਹਨਾਂ ਦੇ? ਸੁਨੀਲ ਨਾਰਾਇਣ ਓਪਨਿੰਗ ਆਉਂਦੇ ਆ, ਨਾਲ ਡੀ ਕੋਕ ਆ, ਅਜਿੰਕੇ ਰਹਾਨੇ ਆ, ਹੋਰ ਵੀ ਰਿੰਕੂ ਸਿੰਘ ਨੇ, ਐਂਡਰੇ ਰਸਲ ਆ, ਅਤੇ ਬੜੇ ਵੱਡੇ ਵੱਡੇ ਹੀਟਰ ਆ ਇਹਨਾਂ ਦੇ ਕੋਲ ਵੀ। ਪਰ ਇਹਨਾਂ ਦੇ ਵੀ ਬੈਟਸਮੈਨ ਨਾ ਬਿਲਕੁਲ ਨਹੀਂ ਚੱਲਦੇ ਪਏ, ਇਹ ਵੀ ਸਸਤੇ ਜਿਹੇ ਆਊਟ ਹੁੰਦੇ ਪਏ ਨੇ। ਅਤੇ ਇਹਨਾਂ ਦੋਨਾਂ ਟੀਮਾਂ ਦਾ ਪ੍ਰਦਰਸ਼ਨ ਨਾ ਆ ਇਸ ਆਈ ਪੀ ਐਲ 'ਚ ਬਹੁਤ ਖਰਾਬ ਆ। ਅਤੇ ਅੱਜ ਦੇਖਦੇ ਹਾਂ ਕੌਣ ਕਿਹੜੀ ਟੀਮ ਜ਼ਿਆਦਾ ਵਧੀਆ ਖੇਡਦੀ ਆ। ਸਾਨੂੰ ਤਾਂ ਉਮੀਦ ਹੈ ਕਿ ਸ਼ਾਇਦ ਵੈਸੇ ਮੈਚ ਵੀ ਕਲਕੱਤਾ ਦੇ ਵਿੱਚ ਆ ਅਤੇ ਕਲਕੱਤਾ ਦੇ ਵਿੱਚ ਸਕੋਰ ਬਹੁਤ ਵੱਜਦੀ ਆ। ਪਹਿਲੇ ਮੈਚ ਅਸੀਂ ਦੇਖਿਆ ਸੀ ਆਰ ਸੀ ਬੀ ਦਾ ਹੋਇਆ ਸੀਗਾ ਅਤੇ ਕਲਕੱਤਾ ਦਾ ਹੋਇਆ ਸੀ, ਉਹ ਕਾਫੀ ਸਕੋਰ ਵੱਜੀ ਸੀ। ਆਰ ਸੀ ਬੀ ਨੇ ਉਹ ਮੈਚ ਆਰਾਮ ਨਾਲ ਜਿੱਤ ਲਿਆ ਸੀ, ਵਿਰਾਟ ਕੋਹਲੀ ਨੇ ਵਧੀਆ ਬੱਲੇਬਾਜ਼ੀ ਕੀਤੀ ਸੀ ਉਸ ਮੈਚ 'ਚ।
ਤੇ ਇਸ ਵਾਰ ਕਲਕੱਤਾ 'ਚ ਲੱਗਦਾ ਹੈ ਕਿ ਵੱਡੀ ਸਕੋਰ ਵੱਜੇਗੀ ਔਰ ਸਨਰਾਈਜ਼ਰ ਹੈਦਰਾਬਾਦ ਦੇ ਬੱਲੇਬਾਜ਼ ਨਾ ਆਪਣੀ ਤਾਕਤ ਦੇ ਹਿਸਾਬ ਨਾਲ ਖੇਡਣਗੇ ਇਸ ਮੈਚ ਵਿੱਚ, ਤੇ ਅਜੇ ਤੱਕ ਉਹ ਖੇਡੇ ਨਹੀਂ ਆ, ਸਿਰਫ ਇੱਕ ਮੈਚ ਨੂੰ ਛੱਡ ਕੇ। ਤੇ ਕਲਕੱਤਾ ਨੂੰ ਵੀ ਵੈਸੇ ਅਸੀਂ ਮਾੜਾ ਨਹੀਂ ਕਹਿ ਸਕਦੇ, ਉਹ ਵੀ ਆਪਣੇ ਘਰ ਵਿੱਚ ਖੇਡਦੇ ਪਏ ਨੇ। ਪਿਛਲਾ ਮੈਚ ਬੁਰੀ ਤਰ੍ਹਾਂ ਹਾਰ ਕੇ ਆਏ ਨੇ ਉਹ ਮੁੰਬਈ ਤੋਂ। ਇਸ ਵਾਰ ਮੈਨੂੰ ਲੱਗਦਾ ਕਿ ਕਲਕੱਤਾ ਵੀ ਮੈਚ ਫਸਾਊਗੀ, ਇੰਨੀ ਜਲਦੀ ਆਪਣੇ ਘਰ 'ਚ ਕਲਕੱਤਾ ਵੀ ਨਹੀਂ ਹਾਰਨ ਵਾਲੀ, ਪਰ ਕਲਕੱਤਾ ਨੂੰ ਮੈਚ ਜਿੱਤਣ ਵਾਸਤੇ ਮਿਹਨਤ ਕਰਨੀ ਪਊਗੀ। ਤੇ ਤੇ ਜਿਹੜੀ ਟੀਮ, ਮੈਂ ਤਾਂ ਕਹਿੰਦਾ ਕਿ ਸਨਰਾਈਜ਼ਰ ਹੈਦਰਾਬਾਦ ਟੋਸ ਜਿੱਤੇ ਤੇ ਉਹ ਕਰਨ ਬੈਟਿੰਗ, ਕਿਉਂਕਿ ਉਹਨਾਂ ਦੀ ਬੈਟਿੰਗ ਵੇਖਣ ਦਾ ਤਾਂ ਯਾਰ ਨਜ਼ਾਰਾ ਆ। ਅਗਰ ਉਹ ਬੈਟਿੰਗ ਪਹਿਲਾਂ ਕਰ ਲੈਂਦੇ ਨੇ, ਦੋ ਢਾਈ ਸੌ ਸਕੋਰ ਮਾਰ ਦੇਣਗੇ, ਤੇ ਜਿਹੜੇ ਵੇਖਣ ਵਾਲੇ ਆਏ ਹੋਣਗੇ ਲੋਕ ਵੀ, ਉਹਨਾਂ ਨੂੰ ਕਿੰਨਾ ਮਜ਼ਾ ਆਊਗਾ ਮੈਚ ਵੇਖਣ ਦਾ ਕਿ ਹਾਂ ਵੀ ਏਡੀ ਵੱਡੀ ਸਕੋਰ ਹੋਈ ਆ, ਕੋਈ ਸ਼ਤਕ ਮਾਰੂਗਾ। ਨਹੀਂ ਤਾਂ ਨਹੀਂ ਤਾਂ ਜੇ ਕਲਕੱਤਾ ਆ ਜਾਂਦੀ ਹੈ ਤਾਂ ਕਲਕੱਤੇ ਤੇ ਬਸ ਉਹੀ ਆ, ਇੱਕ ਸੌ ਸੱਤਰ ਅੱਸੀ ਰਨ ਮਾਰਨਗੇ, ਪਰ ਇੱਕ ਸੌ ਸੱਤਰ ਅੱਸੀ ਰਨ ਸਨਰਾਈਜ਼ਰ ਹੈਦਰਾਬਾਦ ਵਾਲੇ ਤੇ ਆਰਾਮ ਨਾਲ ਚੇਸ ਕਰ ਲੈਣਗੇ। ਤੇ ਕਲਕੱਤਾ ਉਹ ਅਗਰ ਕਲਕੱਤਾ ਟੋਸ ਜਿੱਤਦੀ ਆ ਤੇ ਉਹ ਪਹਿਲਾਂ ਬੈਟਿੰਗ ਕਰਨ, ਜਿਹੜੀ ਵੀ ਟੀਮ ਟੋਸ ਜਿੱਤਦੀ ਆ ਨਾ, ਉਹ ਪਹਿਲਾਂ ਬੈਟਿੰਗ ਕਰਨ। ਅਗਰ ਸਨਰਾਈਜ਼ਰ ਹੈਦਰਾਬਾਦ ਨੂੰ ਕਿਤੇ ਬੈਟਿੰਗ ਦੇ ਦਿੱਤੀ ਕਲਕੱਤਾ ਵਾਲਿਆਂ ਨੇ ਟਾਸ ਜਿੱਤ ਕੇ, ਫਿਰ ਤੇ ਕਲਕੱਤਾ ਦੀ ਤੇ ਸ਼ਾਮਤ ਆ ਲਿਖ ਲਓ ਜੀ ਹੁਣੇ ਹੀ, ਫਿਰ ਨਹੀਂ ਉਹਨਾਂ ਨੇ ਛੱਡਣਾ, ਕਿਉਂਕਿ ਇੱਥੇ ਗਰਾਊਂਡ 'ਚ ਜੇ ਇੱਕ ਵਾਰੀ ਬੋਲ ਨਿਕਲ ਗਈ ਨਾ, ਇੰਨੀ ਤੇਜ਼ ਗਰਾਊਂਡ ਆ, ਫਿਰ ਨਹੀਂ ਫੜੀ ਜਾਂਦੀ। ਤੇ ਸਨਰਾਈਜ਼ਰ ਹੈਦਰਾਬਾਦ ਵਾਲੇ ਤੇ ਮਾਰਦੇ ਵੀ ਬੋਲ ਨੂੰ ਇੱਦਾਂ ਜਿੱਦਾਂ ਇਹਨਾਂ ਨੇ ਬੋਲ ਹੀ ਪਾੜ ਦੇਣੀ ਆ, ਤੋੜ ਦੇਣੀ ਹੋਵੇ, ਹੈ ਨਾ। ਤੋ ਇੱਕ ਵਧੀਆ ਮੈਚ ਸ਼ਾਇਦ ਸਾਨੂੰ ਅੱਜ ਦੇਖਣ ਨੂੰ ਮਿਲੇ, ਜੋ ਕਿ ਕਾਫੀ ਦਿਨਾਂ ਤੋਂ ਹਮੇ ਸਾਨੂੰ ਨਾ ਵਧੀਆ ਮੈਚ ਦੇਖਣ ਨੂੰ ਮਿਲਦਾ ਨਹੀਂ ਪਿਆ, ਸਾਰੇ ਇੱਕ ਤਰਫਾ ਹੀ ਮੈਚ ਹੁੰਦੇ ਪਏ ਨੇ। ਤੇ ਉਮੀਦ ਆ ਕਿ ਇਹ ਮੈਚ ਥੋੜ੍ਹਾ ਜਿਹਾ ਤਗੜਾ ਹੋਊਗਾ, ਫਾਈਟਿੰਗ ਵਾਲਾ ਮੈਚ ਹੋਊਗਾ। ਬਾਕੀ ਜਿਹੜੀ ਟੀਮ ਵੀ ਟੋਸ ਜਿੱਤਦੀ ਆ ਉਹ ਬੈਟਿੰਗ ਕਰੇ। ਜੇ ਪ੍ਰੈਡਿਕਸ਼ਨ ਦੀ ਗੱਲ ਕਰਾਂ ਨਾ, ਤੇ ਮੈਨੂੰ ਲੱਗਦਾ ਕਿ ਮੈਚ ਟੱਕਰ ਦਾ ਹੋਊਗਾ ਇਹ ਵਾਲਾ। ਫਿਫਟੀ ਵਨ ਪਰਸੈਂਟ ਆਪਾਂ ਕਹਿ ਲਈਏ ਕਿ ਸਨਰਾਈਜ਼ਰ ਹੈਦਰਾਬਾਦ ਜਿੱਤੂਗੀ, ਕਿਉਂਕਿ ਬੈਟਿੰਗ ਲਾਈਨ ਅਪ ਉਹਨਾਂ ਦੀ ਬਹੁਤ ਤਗੜੀ ਹੈ। ਉਹੀ ਕਲਕੱਤਾ ਦੀ ਬੈਟਿੰਗ ਨਾ ਚੱਲਦੀ ਨਹੀਂ ਪਈ। ਤੇ ਫੋਰਟੀ ਨਾਈਨ ਪਰਸੈਂਟ ਕਲਕੱਤਾ ਜਿੱਤੂਗੀ, ਕਿਉਂਕਿ ਕਲਕੱਤਾ ਵੀ ਵਧੀਆ ਟੀਮ ਆ, ਆਪਣੇ ਘਰ 'ਚ ਖੇਡਦੀ ਆ। ਆਪਣੇ ਘਰ 'ਚ ਕੋਈ ਵੀ ਟੀਮ ਕਿਸੇ ਤੋਂ ਇੰਨੀ ਜਲਦੀ ਹਾਰ ਨਹੀਂ ਮੰਨਦੀ। ਤੋ ਸਨਰਾਈਜ਼ਰ ਔਰ ਹੈਦਰਾਬਾਦ ਦੇ ਵਿੱਚ ਨਾ ਮੈਚ ਮੈਨੂੰ ਲੱਗਦਾ ਕਿ ਸਨਰਾਈਜ਼ਰ ਹੈਦਰਾਬਾਦ ਜਿੱਤਣ ਵਾਲੀ ਹੈ, ਪਰ ਮੁਕਾਬਲਾ ਜਿਹੜਾ ਹੈ ਨਾ ਉਹ ਟੱਕਰ ਦਾ ਹੋਊਗਾ। ਤੇ ਤੁਹਾਨੂੰ ਲੋਕਾਂ ਨੂੰ ਕੀ ਲੱਗਦਾ ਕਿ ਕਿਹੜੀ ਟੀਮ ਜਿੱਤੂਗੀ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ।